ਪੜੀ ਬ੍ਰਿੰਦਰ ਕਿਹੜੇ ਸੰਤੇ ਕਿਦੋਂ ਗਿਆ ਸੀ ਵਿਦੇਸ਼ ਦੀ ਧਾਕੀ ਤੇ ਉਹ ਜੀ ਰੋਟੀ ਕਮਾਉਣ ਲਈ 20 ਮਾਰਚ ਨੂੰ ਗਿਆ ਸੀ ਹਾਂਜੀ ਬੜੇ ਚਾਵਣਾ ਕੱਲਿਆ ਸੀ ਕਰਜ਼ਾ ਚੁੱਕ ਕੇ ਕੱਲਿਆ ਜੇ ਤੇ ਰਾਹ ਨਹੀਂ ਮਿਲਿਆ ਯਾਦਾ ਉਹਦੇ ਪੈਸੇ ਵੀ ਨਹੀਂ ਲੱਤੇ ਅਜੇ ਸਟੋਰ ਤੋਂ ਬਾਹਰ ਨਿਕਲਿਆ ਰੋਂਗ ਸੈਡ ਕਿ ਬੇ ਬੱਚੇ ਨੂੰ ਸੇਕ ਕਰ ਤੇ ਮਾਰੀ ਗੱਡੀ ਹਾਸਾ ਹੋ ਗਿਆ ਜਰਾ ਤਨ ਤੁਹ ਪਤਾ ਲੱਗ ਗਿਆ ਸੀ ਨੇ ਦਸੀਆ ਤਾਂ ਨੀਲੀ ਸਵਾਦ ਆਏ ਕਿਸੇ ਨੇ ਫੋਨ ਲਾਇਆ ਸੀ ਕਿੰਦੇ ਤੁਹਾਡਾ ਬੇਟਾ ਇੱਧੇ-ਉੱਧੇ ਹੋ ਗਿਆ ਮਾਲਕ ਕੋ ਦੇ ਨਾ ਬ੍ਰਿੰਦਰਨਾ ਤੁਹਾਡੀ ਆਖਰੀ ਵਾਰ ਕੀ ਗੱਲ ਹੋਈ ਇੱਕ ਦਿਨ ਪਹਿਲਾਂ ਹੋਈ ਸੀ ਰਾਤ ਨੂੰ ਕੰਮ ਤੋਂ ਆ ਕੇ ਕਿਹ ਕਹਿੰਦਾ ਕਿ ਨਾ ਮੰਮੀ ਮੈਂ ਕੰਮ ਤੋਂ ਆ ਗਿਆ ਮੈਂ ਰੋਟੀ ਖਾ ਲਈ ਹੁਣ ਮੈਂ ਸੌਣ ਲੱਗਾਂ ਉਹ ਕਹਿੰਦਾ ਮੈਂ Berendam di पिताजी की विरंदर ते प्रीता दी ਕੀ ਹੋ ਦੱਸ ਜ਼ਿਕਰ ਕਰੇ ਮੇਰੇ ਪੁੱਤਰ ਨੇ ਜਾਂਦੀ ਮਰੀ ਵੇਖਾ ਮੇਰੇ ਪੁੱਤਰ ਨੇ ਜਾਂਦੀ ਮਰੀ ਨਾ ਵੇਖਦਾ ਹੋ ਕੀੜਾ ਚੰਗਿਆ ਨੀ ਕੁਛ ਕੀੜਾ ਚੰਗਿਆ ਮੇਰੇ ਪੁੱਤਰ ਨੇ ਇੰਸਾਰ ਮਿਲ ਗਏ ਪੰਜਾਬ ਨਾਲ ਦੇਖਾਂਗੇ ਕਿਦੋਂ ਗਿਆ ਸੀ ਬ੍ਰਿੰਦਰ ਅਥੇ ਮਾਰ ਕਾਲੇ ਵਿੱਚ ਬ੍ਰਿੰਦਰ ਨੂੰ 10 ਕਿ ਮਹੀਨੇ ਹੋਏ ਆ ਜੀ ਕਿ ਇਹਨੂੰ ਇਹ 21 ਘੰਟੇ ਕੰਮ ਕਰਦਾ ਸੀ ਆਪਣੀ ਡਿਊਟੀ ਖਤਮ ਕਰਨ ਤੋਂ ਬਾਅਦ ਔਖਰੇ ਕੰਮ ਤੋਂ ਘਰ ਵਾਪਸ ਆ ਰਿਹਾ ਸੀ ਤੇ ਰੌਂਗ ਸਾਈਡ ਤੋਂ ਗੱਡੀ ਆਈ ਜਿਹੜੀ ਇਹਨੂੰ ਆ ਕੇ ਟੱਕਰ ਮਾਰੀ ਉਹਦੇ ਨਾਲ ਹੀ ਹਾਦਸੇ ਜਿਹਦੀ ਮੌਤ ਹੋ ਗਈ ਬਹੁਤ ਔਖੀ ਗੱਲ ਹੈ ਪਰਿਵਾਰ ਪਹਿਲੇ ਹੀ ਦੁੱਖਾਂ ਦਾ ਮਾਰਿਆ ਤੇ ਉਹ ਮੁੰਡੇ ਦਾ ਡੈਡੀ ਵੀ ਹੈ ਨਹੀਂ ਤਾਂ ਬਹੁਤ ਗਰੀਬ ਘਰ ਤੁਸੀਂ ਬਿਚਾਰਾ ਕਰਜ਼ਾ ਕਿਤਾ ਚੁੱਕੋ ਵੀ ਗਏ ਸੀ ਪੰਜਾਬ ਪ੍ਰਸ਼ਾਸਨ ਨੂੰ ਇਹ ਹੀ ਮੰਗ ਕਰਾਂਗੇ ਤੇ ਇਹਨਾਂ ਦੀ ਨੱਕਰੇ ਦੇ ਬੇ ਨੂੰ ਇੰਡੀਆ ਦੇ ਵਿੱਚ ਲਿਆਂਦਾ ਜਾਵੇ ਤਾਂ ਜੋ ਇਹਨਾਂ ਦਾ ਮਾਤਾ ਦੇਖ ਸਕੇ ਆਪਣੇ ਹੱਥਾਂ ਦੇ ਨਾਲ ਪਰਿਵਾਰ ਸਸਟਾਰ ਕਰ ਸਕੇ ਪ੍ਰਸ਼ਾਸਨ ਅਗੇ ਇਹ ਹੀ ਬੇਨਤੀ ਹੈ ਸਾਡੀ